ਹਾਂਜੀ ਬਾਈ ਜੀ, ਤੁਸੀਂ ਇੱਥੇ ਕਬਰਸਤਾਨ ਦੇ ਵਿੱਚ ਧਰਨਾ ਦਿੱਤਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ, ਕੀ ਗੱਲਬਾਤ ਆ, ਕਿਉਂ ਧਰਨਾ ਲਾਇਆ ਜੀ?
ਅਸੀਂ ਧਰਨਾ ਲਾਇਆ ਜੀ, ਸਾਡੇ ਕਬਰਸਤਾਨ ਦਾ ਤਕਰੀਬਨ ਤਕਰੀਬਨ ਰੋਡ ਲੰਘਦੇ ਨੂੰ ਸਾਲ ਹੋ ਗਿਆ। ਪਿਛਲੇ ਅਪ੍ਰੈਲ ਤੋਂ ਅਸੀਂ ਵਕਫ ਬੋਰਡ ਨੂੰ ਲਿਖ ਕੇ ਦਿੱਤਾ ਹੋਇਆ ਵੀ ਸਾਡਾ ਕਬਰਸਤਾਨ ਰੋਡ 'ਚ ਆ ਗਿਆ, ਸਾਨੂੰ ਜਗ੍ਹਾ ਲੈ ਕੇ ਦਿਓ।
ਜੀ।
ਉਹਨਾਂ ਨੇ ਪਤਾ ਨਹੀਂ ਕੀ ਘਾਲੇ ਮਾਲੇ ਕਰਦੇ ਆ, ਫਲਾਨੇ ਅਫਸਰ ਨੂੰ ਮਿਲੋ ਜੀ, ਢਿਉਂਕੇ ਨੂੰ ਮਿਲੋ। ਅਸੀਂ ਫਰੀਦਕੋਟ ਵਕਫ ਬੋਰਡ ਮਹਿਕਮੇ ਕੋਲ, ਚੰਡੀਗੜ੍ਹ ਸਾਡੇ ਸੀਓ ਸਾਹਿਬ ਨੇ ਵਕਫ ਬੋਰਡ ਮਹਿਕਮੇ ਦੇ ਉਹਨਾਂ ਕੋਲ, ਉਧਰ ਜਲੰਧਰ ਨੇ ਫਰੂਕੀ ਸਾਹਿਬ ਉਹਨਾਂ ਕੋਲ, ਸਾਰਿਆਂ ਕੋਲ ਜਾਏ। ਐਸਡੀਐਮ ਸਾਹਿਬ ਨੂੰ ਵੀ ਅਸੀਂ ਬਕਾਇਦਾ ਲੈਟਰ ਲਿਖਿਆ, ਮੁੱਖ ਮੰਤਰੀ ਪੰਜਾਬ ਨੂੰ ਵੀ ਲਿਖਿਆ, ਡੀਸੀ ਸਾਹਿਬ ਨੂੰ ਲਿਖਿਆ, ਬਾਕੀ ਜਿਹੜੇ ਸਾਡਾ ਵਕਫ ਬੋਰਡ ਮਹਿਕਮਾ ਸਭ ਨੂੰ ਅਸੀਂ ਲੈਟਰ ਵੀ ਪਾ ਚੁੱਕੇ, ਜਾ ਕੇ ਖੁਦ ਮਿਲੇ ਵੀ ਹਾਂ। ਪਰ ਉਹਨਾਂ ਨੇ ਕੀ ਹੋਇਆ ਵੀ ਸਾਡਾ ਇਹ ਜਿਹੜਾ ਜਗ੍ਹਾ ਇਹਦੀ ਪੇਮੈਂਟ ਸੀ ਜਿਹੜੀ ਉਹ ਐਸਡੀਐਮ ਸਾਹਿਬ ਤੋਂ ਲੈ ਗਏ ਆ, ਪਰ ਉਹਨਾਂ ਨੇ ਸਾਨੂੰ ਜਗ੍ਹਾ ਹਾਲ ਤੱਕ ਨਹੀਂ ਦਿੱਤੀ। 4 ਮਹੀਨੇ ਹੋ ਗਏ ਅਸੀਂ ਉਹਨਾਂ ਨੂੰ।
ਜਿਹੜੀ ਤੁਸੀਂ ਪੇਮੈਂਟ ਕਹਿ ਰਹੇ ਹੋ ਐਸਡੀਐਮ ਸਾਹਿਬ ਕੋਲੋਂ ਗਈ ਆ, ਉਹ ਪੇਮੈਂਟ ਕਿਹਨੂੰ ਗਈ ਆ?
ਉਹ ਗਈ ਵਕਫ ਬੋਰਡ ਮਹਿਕਮੇ ਨੂੰ।
ਤੇ ਉਹ ਜਗ੍ਹਾ ਤੁਹਾਨੂੰ ਲੈ ਕੇ ਦੇ ਨਹੀਂ ਰਹੇ ਵਕਫ ਬੋਰਡ ਵਾਲੇ?
ਨਹੀਂ ਦੇ ਰਹੇ, ਕਿਉਂਕਿ 4 ਮਹੀਨੇ ਮਿਲ ਚੁੱਕੇ ਆ ਜੀ।
ਤੁਸੀਂ ਮਿਲੇ ਹੋ ਉਹਨਾਂ ਦੇ ਕਿਸੇ ਅਧਿਕਾਰੀ ਨੂੰ?
ਜਿਸ ਦਿਨ ਇੱਥੇ ਢਾਉਣ ਆਏ ਸੀਗੇ ਤਹਿਸੀਲਦਾਰ ਸਾਹਿਬ ਲੈ ਕੇ ਨਾਲ ਬੰਦੇ ਤੇ ਰੋਡ ਮਹਿਕਮੇ ਵਾਲੇ, ਉਸ ਦਿਨ ਵਕਫ ਬੋਰਡ ਮਹਿਕਮਾ ਵੀ ਇੱਥੇ ਸੀ।
ਜੀ। ਜੀ। ਜੀ।
ਉਦੋਂ ਤਹਿਸੀਲਦਾਰ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਭਾਈ ਇਹਨਾਂ ਨੂੰ ਜਵਾਬਦੇਹੀ ਕਰੋ, 4 ਮਹੀਨੇ ਹੋ ਗਏ ਤੁਹਾਨੂੰ ਇਹਨਾਂ ਨੇ ਪੈਸੇ ਚੱਕਿਆਂ ਨੂੰ ਜਾਂ ਜਗ੍ਹਾ ਦਿੱਤੀ ਦਿਖਾਈ ਨੂੰ ਵੀ ਆਹ ਜਗ੍ਹਾ ਸਾਨੂੰ ਲੈ ਕੇ ਦਿਓ, ਜਿਹੜੇ ਬੰਦੇ ਵੇਚਣ ਲਈ ਤਿਆਰ ਆ ਦੂਸਰੀ ਕਬਰਸਤਾਨ ਵਾਸਤੇ, ਨਵੀਂ ਵਾਸਤੇ।
ਜੀ। ਜੀ।
ਤੇ ਵਕਫ ਬੋਰਡ ਉਦੋਂ ਫਿਰ ਆਲਮ ਟੋਲ ਜੀ ਕਰਕੇ ਇੱਥੋਂ ਨਿਕਲ ਗਿਆ ਵੀ ਅਖੇ ਰੋਡ ਚੋਣ ਜਾਬਤਾ ਲੱਗਿਆ ਹੋਇਆ ਤੇ ਅਸੀਂ ਪੇਮੈਂਟ ਨਹੀਂ ਪਾ ਸਕਦੇ।
ਜਿੱਦਾਂ ਤੁਸੀਂ ਕਹਿ ਰਹੇ ਹੋ ਚੋਣ ਜਾਬਤਾ ਲੱਗਿਆ, ਪੇਮੈਂਟ ਨਹੀਂ ਪਾ ਸਕਦੇ, ਇਹ ਜੇ ਚੋਣ ਜਾਬਤਾ ਵੈਸੇ ਸੜਕ ਮਹਿਕਮੇ ਦਾ ਨਾ, ਕਿਉਂਕਿ ਨੈਸ਼ਨਲ ਹਾਈਵੇ ਪਿਛਲੇ ਲੰਬੇ ਸਮੇਂ ਤੋਂ ਇਹਦਾ ਕੰਮ ਚੱਲਿਆ ਆਉਂਦਾ, ਇਹ ਕੰਮ ਵੋਟਾਂ ਦੇ ਦੌਰਾਨ ਨਹੀਂ ਚੱਲਿਆ। ਜੇ ਤੁਹਾਨੂੰ ਇਸ ਦੀ ਪੇਮੈਂਟ ਨਹੀਂ ਹੁੰਦੀ, ਕੋਈ ਜਗ੍ਹਾ ਨਹੀਂ ਲੈ ਕੇ ਦਿੱਤੀ ਜਾਂਦੀ, ਤੇ ਫਿਰ ਤੁਸੀਂ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਸਾਡਾ ਅਗਲਾ ਕਦਮ ਦਾ ਇਹ ਜੀ, ਪਹਿਲੀ ਤਾਂ ਗੱਲ ਅਸੀਂ ਇਹ ਜਗ੍ਹਾ ਨਹੀਂ ਢਾਉਣ ਦੇਵਾਂਗੇ। ਜਿਹੜੀ ਚਾਰ ਦੀਵਾਰੀ ਸਾਡੀ ਬਾਉਂਡਰੀ ਕੀਤੀ ਹੋਈ ਹੈ, ਇਹ ਅਸੀਂ ਛੇਤੀ ਕਿਤੇ ਢਾਉਣ ਨਹੀਂ ਦੇਵਾਂਗੇ।
ਜੀ।
ਹੋ ਸਕਦਾ ਸਾਡੇ ਕੁਝ ਬੰਦੇ ਥਾਣੇ ਜਾਣ ਜਾਂ ਕਿਸੇ ਦੇ ਕੋਈ ਸੱਟ ਫੇਟ ਵੱਜੇ, ਕੋਈ ਵੀ ਹੈਪਨ ਹੋ ਸਕਦਾ, ਕਿਉਂਕਿ ਲੋਕ ਹੁਣ ਲਾਸਟ ਮੁਸਲਮਾਨਾਂ ਦਾ ਘਰ ਇਹ ਕਬਰਸਤਾਨ ਹੁੰਦਾ ਵੀ ਮਰ ਗਿਆ ਤਾਂ ਉਹਦਾ ਲਾਸਟ ਘਰ ਇਹ ਹੈ।
ਜੀ।
ਜਦੋਂ ਸਾਡੇ ਕੋਲ ਇਹ ਹੀ ਨਹੀਂ ਰਿਹਾ ਤੇ ਫਿਰ ਅਸੀਂ ਜਿਉਂ ਕੇ ਵੀ ਕੀ ਲੈਣਾ।
ਇਸ ਸੰਬੰਧੀ ਤੁਸੀਂ ਐਸਡੀਐਮ ਸਾਹਿਬ ਬਾਘਾ ਪੁਰਾਣਾ ਨੂੰ ਦੱਸਿਆ ਵੀ ਜਿਹੜੇ ਪੈਸੇ ਸਾਨੂੰ ਦਿੱਤੇ?
ਅਸੀਂ ਦੋ ਵਾਰੀ ਲਿਖਤੀ ਰੂਪ 'ਚ ਦੇ ਚੁੱਕੇ ਆ। ਐਸਡੀਐਮ ਸਾਹਿਬ ਦੀ ਇੱਕ ਹੀ ਸਿਰਫ ਥੋੜ੍ਹੀ ਜਿਹੀ ਚਾਹੇ ਤਾਂ ਅਫਸਰਸ਼ਾਹੀ ਲਾ ਲਓ ਚਾਹੇ ਗਲਤੀ ਲਾ ਲਓ ਵੀ ਜਿਸ ਦਿਨ ਵਕਫ ਬੋਰਡ ਮਹਿਕਮਾ ਉਹਨਾਂ ਤੋਂ ਪੈਸੇ ਲੈਣ ਆਇਆ ਉਸ ਦਿਨ ਸਾਡੀ ਜਿਹੜੀ ਕਮੇਟੀ ਆਲਮ ਵਾਲੇ ਦੀ ਮੁਸਲਮਾਨ ਕਮੇਟੀ ਰਜਿਸਟਰਡ ਹੋਈ ਵੀ ਹੈ, ਸਾਨੂੰ ਕਿਸੇ ਮੈਂਬਰ ਨੂੰ ਫੋਨ ਮਾਰਦੇ ਵੀ ਭਾਈ ਆਓ ਤੁਹਾਡੇ ਬੰਦੇ ਪੈਸੇ ਚੱਕਣ ਆਏ ਆ, ਤੁਹਾਡਾ ਕੀ ਮਿਸ਼ਨ ਹੈ ਕੀ ਨਹੀਂ।
ਜੀ। ਜੀ।
ਤੇ ਉਹਨਾਂ ਨੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਪਤਾ ਨਹੀਂ ਚੈੱਕ ਦਿੱਤਾ ਕਿ ਨਹੀਂ ਦਿੱਤਾ, ਯਾਨੀ ਕਿ ਸਾਡੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਪਹੁੰਚ ਚੁੱਕੇ ਆ। ਅਸੀਂ ਕਲੀਅਰ ਨਹੀਂ ਕਹਿ ਸਕਦੇ ਵੀ ਦੇਤੇ ਆ, ਪਰ 40.5 ਲੱਖ ਅਸੀਂ ਸੁਣਨ ਚ ਆਇਆ ਵੀ ਪੈਸੇ ਉਹਨਾਂ ਨੂੰ ਪਹੁੰਚ ਚੁੱਕੇ ਆ ਵਕਫ ਬੋਰਡ ਮਹਿਕਮੇ ਨੂੰ।
ਜੀ।
ਤੇ ਵਕਫ ਬੋਰਡ ਮਹਿਕਮਾ ਬਾਘੇ ਪੁਰਾਣੇ SDM ਸਾਹਿਬ ਕੋਲ ਆਉਂਦਾ ਵੀ ਰਿਹਾ, ਕਿਉਂਕਿ ਜੀ ਸਾਡਾ ਫਲਾਨਾ ਸੀ, ਢਿਉਂਕਾ ਸੀ ਕਰਕੇ ਉਹ ਪੈਸੇ ਲੈ ਗਏ ਆ, ਹੁਣ ਅਸੀਂ ਫਿਰਦੇ ਆ ਉਹ ਜਿਵੇਂ ਕਿ ਮਤਰੇਈ ਮਾਂ ਵਾਂਗੂ।
ਜਿੱਦਾਂ ਤੁਸੀਂ ਦੱਸਿਆ ਵੀ ਇੱਥੇ ਤਹਿਸੀਲਦਾਰ ਸਾਹਿਬ ਵੀ ਆਏ ਸੀਗੇ, ਕੋਈ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਜਗ੍ਹਾ ਸਾਈਡ 'ਤੇ ਲੈ ਕੇ ਦਿੱਤੀ ਜਾਊਗੀ?
ਵਿਸ਼ਵਾਸ ਸਾਨੂੰ ਪ੍ਰਸ਼ਾਸਨ ਕੀ ਦਵਾਊਗਾ? ਪ੍ਰਸ਼ਾਸਨ ਨਹੀਂ ਦਵਾ ਸਕਦਾ, ਨਾ SDM ਸਾਹਿਬ ਦਵਾ ਸਕਦੇ, ਨਾ ਤਹਿਸੀਲਦਾਰ ਸਾਹਿਬ ਦਵਾ ਸਕਦੇ। ਇਹ ਤਾਂ ਸਾਡਾ ਜਿਹੜਾ ਵਕਫ ਬੋਰਡ ਮਹਿਕਮਾ ਹੈ, ਉਹ ਸਾਨੂੰ ਕਹਿ ਸਕਦਾ ਵੀ ਭਾਈ ਆਹ ਲਓ, ਅਸੀਂ ਤੁਹਾਨੂੰ ਦੇਤਾ।
ਜੀ। ਜੇ ਹੁਣ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਕਿੰਨਾ ਚਿਰ ਇੱਥੇ ਧਰਨਾ ਚੱਲੂਗਾ?
ਇਹ ਤਾਂ ਜੀ ਅਸੀਂ ਬੈਠੇ ਹਾਂ ਇੱਥੇ ਪੱਕੇ ਹੀ, ਜਿੰਨਾ ਚਿਰ ਸਾਨੂੰ ਜਗ੍ਹਾ ਨਹੀਂ ਮਿਲਦੀ। ਅਸੀਂ ਤਾਂ ਕਹਿੰਦੇ ਹਾਂ ਇੱਕ ਹੋਰ ਵੀ ਇਹਦੇ ਵਿੱਚ ਵੀ ਸਾਡਾ ਕੋਈ ਬੰਦਾ ਮਰੇ ਤਾਂ ਅਸੀਂ ਚੌਂਕ 'ਚ ਰੱਖ ਕੇ ਧਰਨਾ ਲਾਈਏ, ਫਰੀਜ਼ਰ ਚਲਾ ਕੇ ਉਹਨੂੰ। ਸਾਡਾ ਭਲਾ ਦੀ ਮੈਂ ਖੁਦ ਕਿਉਂ ਨਾ ਹੋਵਾਂ, ਮੇਰੇ ਨਾਲ ਸਾਰੇ ਜਿੰਨੇ ਵੀ ਬੈਠੇ ਆ, ਲੈ ਵੀ ਜੇ ਕੋਈ ਗੱਲਬਾਤ ਹੋਊਗੀ ਦੋ ਚੌਂ ਦਸਾਂ ਦਿਨਾਂ ਨੂੰ ਵੀ ਚੱਕ ਕੇ ਮੈਨੂੰ ਉੱਥੇ ਬੁੱਤ ਤੇ ਨਾ ਤੇ ਉੱਥੇ ਫਰੀਜ਼ਰ ਚਲਾ ਕੇ ਤੇ ਤੁਸੀਂ ਕੰਮ ਸ਼ੁਰੂ ਕਰਿਓ ਆਪਦਾ, ਗਾਂਹ ਤੁਹਾਡੀ ਮਰਜ਼ੀ ਹੈ। ਜੇ ਕਾਨੂੰਨ ਤੋਂ ਡਰਦਿਆਂ ਨੇ ਘਰੇ ਬਹਿ ਜਾਣਾ ਤਾਂ ਬੈਠੇ ਰਹੋ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਨਵਦੀਪ ਸਿੰਘ ਗੱਲ ਕਰ ਰਿਹਾ ਜੀ। ਹੋਰ ਸਰ ਠੀਕ ਠਾਕ ਹੋ?
ਹਾਂਜੀ ਹਾਂਜੀ ਨਵਦੀਪ ਜੀ, ਠੀਕ ਠਾਕ ਆ, ਬਹੁਤ ਵਧੀਆ ਭਾਈ ਸਾਹਿਬ।
Thank you sir. ਅੱਛਾ ਸਰ, ਇੱਕ ਨਾ ਕਬਰਸਤਾਨ 'ਚ ਧਰਨਾ ਲੱਗਾ ਹੋਇਆ ਆਲਮ ਵਾਲੇ ਪਿੰਡ ਦੇ ਵਿੱਚ, ਜਿਹੜਾ ਕਹਿੰਦੇ ਵੀ ਸਾਨੂੰ ਪੈਸੇ ਨਹੀਂ ਮਿਲੇ ਤੇ ਵਕਫ ਬੋਰਡ ਨੂੰ ਦਿੱਤੇ ਗਏ ਆ ਜੀ, ਹੈ ਕੋਈ ਨੌਲੇਜ ਸਰ?
ਹਾਂ ਸਰ, ਹਾਂਜੀ ਹਾਂ, ਬਿਲਕੁਲ ਨੌਲੇਜ ਹੈ ਜੀ। ਵਕਫ ਬੋਰਡ ਨੂੰ ਪੈਸੇ ਦੇ ਤੇ ਨੇ।
ਜੀ ਸਰ।
ਵਕਫ ਬੋਰਡ ਨੂੰ ਹੀ ਦੇਣੇ ਸੀਗੇ, ਪਰ ਪ੍ਰਾਈਵੇਟ ਇਹ ਜਿਹੜੀਆਂ ਕਾਮਨ ਚੀਜ਼ਾਂ ਹੁੰਦੀਆਂ ਤਾਂ ਸਰਕਾਰੀ ਹੁੰਦੀਆਂ ਨੇ ਜਾਂ ਵਕਫ ਬੋਰਡ ਦੀਆਂ ਹੁੰਦੀਆਂ ਜਾਂ ਪੰਚਾਇਤ ਦੀਆਂ ਹੁੰਦੀਆਂ ਨੇ।
ਜੀ ਜੀ ਸਰ। ਜੀ ਸਰ ਜੀ।
ਤਾਂ ਵਕਫ ਬੋਰਡ ਨੂੰ ਪੈਸੇ ਅਸੀਂ ਦੇ ਤੇ, ਉਹਨਾਂ ਨੇ ਹੁਣ ਜਗ੍ਹਾ ਖਰੀਦ ਕੇ ਇਹਨਾਂ ਨੂੰ ਦੇਣੀ ਆ ਅੱਗੇ।
ਸਰ ਅੱਛਾ, ਜਗ੍ਹਾ ਉਹਨਾਂ ਨੇ ਖਰੀਦ ਕੇ, ਇਹ ਕਹਿੰਦੇ ਸਾਡੀ ਗੱਲ ਨਹੀਂ ਸੁਣ ਰਹੇ, ਦੋ ਤਿੰਨ ਜਗ੍ਹਾ ਗਏ ਆ ਜੀ ਅਸੀਂ।
ਉਹ 'ਚ ਨਹੀਂ, ਦੇਖੋ ਉਹ ਮਹਿਕਮਾ ਹੋਰ ਆ, ਮੇਰਾ ਕੰਮ ਸੀ ਟਾਈਮ ਸਿਰ ਪੈਸੇ ਦੇਣਾ, ਠੀਕ ਆ। ਫਿਰ ਇਹਨਾਂ ਬੰਦਿਆਂ ਨੇ ਕਿਹਾ ਵੀ ਸਾਡੇ ਹਜੇ ਕਬਜ਼ਾ ਨਾ ਲਾਓ, ਅਸੀਂ ਉਹ ਵੀ ਰੁਕ ਗਏ।
ਜੀ ਸਰ। ਜੀ ਸਰ।
ਇਹਨਾਂ ਨੇ ਕਿਹਾ ਵੀ ਸਾਡੀ ਜਗ੍ਹਾ ਦਾ ਪ੍ਰਬੰਧ ਹੋ ਲੈਣ ਦਿਓ, ਅਸੀਂ ਉਹ ਵੀ ਮੰਨ ਲਈ ਗੱਲ। ਹੁਣ ਅਸੀਂ ਤਾਂ ਇਹੀ ਕਰ ਸਕਦੇ ਹਾਂ।
ਜੀ ਸਰ ਜੀ। ਠੀਕ ਆ ਸਰ ਜੀ।
ਉਹਨਾਂ ਚਿਰ ਜਗ੍ਹਾ ਖਾਲੀ ਪਈ ਆ, ਉਹਨਾਂ ਚਿਰ ਇਹ ਵਰਤ ਰਹੇ ਨੇ, ਉਹਨਾਂ ਚਿਰ ਵਰਤੋਂ ਕਰ ਸਕਦੇ ਨੇ, ਜਿੰਨਾ ਚਿਰ ਅਸੀਂ ਨਹੀਂ ਲੈਂਦੇ, ਜਿੰਨਾ ਚਿਰ ਉਹ ਆਲਟਰਨੇਟ ਪ੍ਰਬੰਧ ਨਹੀਂ ਕਰਦੇ।
ਜੀ ਸਰ। ਜੀ ਸਰ।
ਹਾਂ, ਇਹਨਾਂ ਨੂੰ ਕੋਈ ਸਾਡੇ ਵੱਲੋਂ ਤਕਲੀਫ ਨਹੀਂ ਹੈਗੀ ਵੈਸੇ, ਪਰ ਧਰਨਾ ਦੇਣਾ ਤਾਂ ਲੋਕਤੰਤਰਕ ਹੱਕ ਆ ਬੰਦਿਆਂ ਦਾ, ਪਰ ਸਾਡੇ ਵੱਲੋਂ ਕੋਈ ਤਕਲੀਫ ਨਹੀਂ ਬੰਦੇ ਨੂੰ ਕਿਸੇ।
ਠੀਕ ਆ ਸਰ, thank you ਜੀ, ਮਿਹਰਬਾਨੀ ਸਰ। ਓਕੇ ਜੀ।